ਅੰਮ੍ਰਿਤਸਰ ਦੇ ਵੱਖ ਵੱਖ ਇਲਾਕਿਆਂ ਵਿੱਚ ਲੱਗੇ ਕੂੜੇ ਦੇ ਢੇਰ ਸਮਾਰਟ ਸਿਟੀ ਨੂੰ ਚਾਰ ਚੰਨ ਲਾ ਰਹੇ ਹਨ, ਜਿਸ ਵਿੱਚ ਨਗਰ ਨਿਗਮ ਦਾ ਵੱਡਾ ਯੋਗਦਾਨ ਹੈ, ਕਿਉਂਕਿ ਨਗਰ ਨਿਗਮ ਵੱਲੋਂ ਸਾਫ਼ ਸਫਾਈ ਵੱਲ ਕੋਈ ਧਿਆਨ ਨਹੀਂ ਹੈ। Fastway ਨਿਊਜ਼ ਟੀਮ ਵੱਲੋਂ ਲਗਾਤਾਰ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਉਜਾਗਰ ਕੀਤਾ ਜਾ ਰਿਹਾ ਹੈ, ਪਰ ਨਗਰ ਨਿਗਮ ਦੀ ਕੁੰਭਕਰਨੀ ਨੀਂਦ ਖੁੱਲ੍ਹ ਹੀ ਨਹੀਂ ਰਹੀ। ਲੋਕ ਪਰੇਸ਼ਾਨ ਹੋ ਰਹੇ ਹਨ। ਮੀਂਹ ਪੈਂਦਾ ਹੈ ਤਾਂ ਕੂੜੇ ਵਿੱਚੋਂ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ, ਜਿਸ ਨਾਲ ਰਾਹਗੀਰ, ਰਿਹਾਇਸ਼ੀ ਲੋਕ ਅਤੇ ਦੁਕਾਨਦਾਰ ਪਰੇਸ਼ਾਨ ਹਨ, ਕਿਉਂਕਿ ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਹੈ। ਸ਼ਹਿਰ ਵਾਸੀਆਂ ਨੇ ਮੰਗ ਕੀਤੀ ਹੈ ਕਿ ਨਗਰ ਨਿਗਮ ਸੰਜੀਦਾ ਹੋਵੇ ਅਤੇ ਇਸ ਸਮੱਸਿਆ ਦਾ ਜਲਦ ਹੱਲ ਕਰੇ, ਤਾਂ ਜੋ ਸ਼ਹਿਰ ਵਾਸੀ ਸਾਫ਼ ਸੁਥਰੇ ਮਾਹੌਲ ਵਿੱਚ ਰਹਿ ਸਕਣ।
ਸਰ ਵੇਖੋ ਜੀ, ਇਸ ਟਾਈਮ ਆਪਾਂ ਖਲੋਤੇ ਹਾਂ ਰਾਮਤੀਰਥ ਰੋਡ ਤੇ। ਵੈਸੇ ਤਾਂ ਪੂਰੇ ਅੰਮ੍ਰਿਤਸਰ ਦੇ ਵਿੱਚ ਕੂੜਾ ਦਾ ਪੂਰਾ ਢੇਰ ਆ। ਉੱਦਾਂ ਕਾਰਪੋਰੇਸ਼ਨ ਕੀ ਕਰਦੀ ਪਈ ਆ ਕਿ ਜਿੱਥੇ ਖਾਲੀ ਜਗ੍ਹਾ ਦੇਖਦੀ ਪਈ ਆ, ਉੱਥੇ ਇੱਕ ਆਪਣਾ ਕਾਰਪੋਰੇਸ਼ਨ ਆਪਣਾ ਇੱਕ ਸਲਿੱਪ ਲਾਈ ਜਾ ਰਹੀ ਹੈ ਕਿ ਜੀ ਛੇ ਮਹੀਨੇ 'ਚ ਇੱਥੋਂ ਕੂੜਾ ਨਾ ਚੁੱਕਿਆ ਗਿਆ ਤੇ ਆਪਾਂ ਜੀ ਤੁਹਾਨੂੰ ਫਲਾਣੇ ਆ ਇੰਨੇ ਮਹੀਨੇ ਦਾ ਟਾਈਮ ਦਿੱਤਾ ਜੀ, ਤੁਹਾਨੂੰ ਆਪਾਂ ਜੁਰਮਾਨਾ ਪਾ ਦਾਂਗੇ। ਮੈਂ ਕਾਰਪੋਰੇਸ਼ਨ ਨੂੰ ਇੱਕ ਕੁਐਸਚਨ ਪੁੱਛਣਾ ਚਾਹੁੰਦਾ ਹੈ ਕਿ ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਕੈਮਰਾ ਘੁਮਾ ਕੇ ਦੇਖੋ, ਰੋਡ ਦੇ ਉੱਤੇ ਪੂਰਾ ਕੈ- ਅ, ਕੂੜਾ ਡਿੱਗਾ ਪਿਆ ਵਾ ਤੇ ਉਹ ਮੱਛਰ। ਹੁਣ ਆਪਣਾ ਪਿੱਛੇ ਜੀ ਤੁਸੀਂ ਇਹ ਚੀਜ਼ ਦੇਖੋ ਕਿ ਕਰੋਨਾ ਆ ਗਿਆ, ਕਈ ਤਰ੍ਹਾਂ ਦੀ ਬਿਮਾਰੀਆਂ ਆ ਗਈਆਂ, ਇਹਨੂੰ ਕੌਣ ਰਿਸਪੋਂਸੀਬਲ ਆ? ਹੁਣ ਕਾਰਪੋਰੇਸ਼ਨ ਦੇ ਤੇ ਉੱਥੇ ਜਾ ਕੇ ਵੀ ਆਪਾਂ ਸ਼ਹਿਰ ਵਾਸੀ ਜਾ ਕੇ ਇੱਕ ਪਰਚੀ ਲੈ ਕੇ ਆਈਏ ਕਿ ਜੇ ਤੁਸੀਂ ਕੂੜਾ ਨਾ ਚੱਕਦੇ, ਜੇ ਸ਼ਹਿਰ 'ਚੋਂ ਕੋਈ ਇਹੋ ਜਿਹਾ ਹਾਦਸਾ, ਬਿਮਾਰੀਆਂ ਜ਼ਿਆਦੀਆਂ ਨੇ ਸਟਾਰਟ ਹੋ ਗਈਆਂ, ਤਾਂ ਉਹ ਕੌਣ ਰਿਸਪੋਂਸੀਬਲ ਹੈ, ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਕਦੀ ਸ਼ਹਿਰ 'ਚ ਪਾਣੀ ਇਕੱਠਾ ਹੋ ਜਾਂਦਾ, ਕਦੀ ਆਹ ਤੁਸੀਂ ਚੈੱਕ ਕਰੋ ਕਿੰਨਾ ਮੱਛਰ, ਕਿੰਨਾ ਕੂੜਾ, ਲਾਗੇ ਉਹਨਾਂ ਦੀ ਦੁਕਾਨਾਂ, ਘਰ ਆ ਉਹਨਾਂ ਦਾ, ਛੋਟੇ ਛੋਟੇ ਬੱਚੇ ਦੇਖੋ ਖੇਡਦੇ ਪਏ ਆ, ਕੀ ਕਰਾਂਗੇ ਉਹਨਾਂ ਦਾ? ਨਗਰ ਨਿਗਮ ਤੋਂ ਮੰਗ ਇਹੀ ਆ ਕਿ ਬੇਨਤੀ ਆ, ਮੰਗ ਵੀ ਕਾਹਦੀ ਆ, ਆਪਾਂ ਹੱਥ ਜੋੜ ਕੇ ਸ਼ਹਿਰ ਵਾਸੀ ਬੇਨਤੀ ਕਰ ਸਕਦੇ ਆ ਕਿ ਕਿਰਪਾ ਕਰਕੇ ਆ ਜਿਹੜਾ ਕੂੜੇ ਦਾ ਢੈ- ਢੇਰ ਆ ਪੂਰੇ ਸ਼ਹਿਰ ਦੇ ਵਿੱਚ, ਹੁਣ ਤੇ ਉਦੋਂ ਤੇ ਰੌਲਾ ਸੀ ਕਮਿਸ਼ਨਰ ਨਹੀਂ ਸਾਹਿਬ ਨਹੀਂ ਹੈਗੇ ਜੀ, ਹੁਣ ਤੇ ਸਭ ਕੁਛ ਹੈਗਾ, ਮੇਅਰ ਹੈਗਾ, ਕਮਿਸ਼ਨਰ ਹੈਗੇ, ਏਬੀਸੀ ਸਾਰੇ ਹੈਗੇ, ਪਰ ਇਹਦਾ ਹੱਲ ਕਿਉਂ ਨਹੀਂ ਕਰਦੇ ਪਏ? ਕਿਰਪਾ ਕਰਕੇ ਇਹਨੂੰ ਸਾਫ਼ ਸਫਾਈ ਕਰਾਓ ਤਾਂ ਕਿ ਸ਼ਹਿਰ ਵਾਸੀ ਸਾਫ਼ ਸੁਥਰੀ ਜ਼ਿੰਦਗੀ ਜੀ ਸਕਣ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲੱਗੇ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਜਿਹੜੇ ਨੇ, ਉਹ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਕਰ ਰਹੇ ਨੇ। ਰਾਹਗੀਰ ਪਰੇਸ਼ਾਨ ਨੇ। ਸੜਕਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਮੀਂਹ ਦਾ ਪਾਣੀ ਖੜਾ ਹੈ, ਪਰ ਪਾਣੀ ਦੀ ਨਿਕਾਸੀ ਦਾ ਕੋਈ ਸਾਧਨ ਨਹੀਂ ਹੈ, ਨਾ ਕੂੜੇ ਦੀ ਲਿਫਟਿੰਗ ਹੋ ਰਹੀ ਹੈ। ਲੋਕ ਪਰੇਸ਼ਾਨ ਹੋ ਰਹੇ ਨੇ। ਜਦੋਂ ਮੀਂਹ ਪੈਂਦਾ ਹੈ ਤੇ ਕੂੜੇ ਦੇ ਵਿੱਚੋਂ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਜਿਹੜਾ ਮੀਂਹ ਦਾ ਪਾਣੀ ਹੈ, ਉੱਥੇ ਡੇਂਗੂ ਵਰਗੇ ਜਿਹੜੇ ਮੱਛਰ ਨੇ, ਮਲੇਰੀਏ ਵਰਗੇ ਬਿਮਾਰੀਆਂ ਫੈਲਾਉਣ ਵਾਲੇ ਮੱਛਰ ਨੇ, ਉਹ ਪਨਪਦੇ ਨੇ। ਇਸ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈ ਤੇ ਸ਼ਹਿਰ ਵਾਸੀਆਂ ਨੇ ਇਹੀ ਮੰਗ ਕੀਤੀ ਹੈ ਕਿ ਨਗਰ ਨਿਗਮ ਤੇ ਸੰਬੰਧਿਤ ਸਿਹਤ ਵਿਭਾਗ ਜਿਹੜਾ ਹੈ, ਉਹ ਆਪਣੀ ਨੀਂਦ ਤੋਂ ਜਾਗੇ ਤੇ ਸ਼ਹਿਰ ਵੱਲ ਧਿਆਨ ਦੇਵੇ, ਸ਼ਹਿਰ ਦੇ ਲੋਕਾਂ ਵੱਲ ਧਿਆਨ ਦੇਵੇ, ਤਾਂ ਜੋ ਸ਼ਹਿਰ ਵਾਸੀਆਂ ਨੂੰ ਭਿਆਨਕ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਕੈਮਰਾਮੈਨ ਨਰੇਸ਼ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।